ਆਪ ਵਾਲੇ 94 ਐਮਐਲਏ ਮਰ ਗਏ ਵਿਚਾਰੇ, ਲੋਥਾਂ ਥਿਆਈਆਂ ਕਿਸੇ ਨੂੰ? ਤਾਂ ਹੀ ਭਗਵੰਤ ਮਾਨ ਕਹਿੰਦਾ ਫਿਰਦਾ, ਕਹਿੰਦਾ ਮੈਂ 10 ਦਿਨ ਹੁਣ ਕਹਿੰਦਾ ਕਚਹਿਰੀਆਂ 'ਚ ਗੇੜੇ ਮਾਰੂ, ਕਿਉਂਕਿ 94 ਤਾਂ ਲੋਥਾਂ ਨੇ, ਨਾ ਉਹਨਾਂ ਨੂੰ ਕੁਝ ਦੀਂਹਦਾ, ਕਿਉਂਕਿ ਅੰਨ੍ਹੇ ਹੋਏ ਫਿਰਦੇ ਆ। ਅਸਲ 'ਚ ਉਹ ਆਪ ਨਹੀਂ ਮਰੇ, ਉਹਨਾਂ ਦੇ ਮਾਪੇ ਮਰ ਗਏ। ਜਿਵੇਂ ਕਲਯੁੱਗ 'ਚ ਕਹਿੰਦੇ ਨਾ ਮਾਈ ਬਾਪ ਰੁਪਈਆ ਸਾਰਿਆਂ ਦਾ, ਇਹਨਾਂ ਸਾਰਿਆਂ ਦਾ ਮਾਂ ਪਿਓ ਰੁਪਈਆ ਤੇ ਵਿਚਾਰਿਆਂ ਦਾ ਰੁਪਈਆ ਮਰ ਗਿਆ, 235 ਜਿਹੜੀਆਂ ਬਦਲੀਆਂ ਹੋਈਆਂ ਇਹਨਾਂ ਕਰਕੇ, ਕਿਉਂਕਿ ਕਿਸੇ ਨੇ ਪਤਾ ਨਹੀਂ ਕਿੰਨੇ ਕਿੰਨੇ ਰੁਪਈਏ ਲੈ ਕੇ ਲਵਾਏ ਹੋਣਗੇ, ਜਿੰਨੇ ਕਿੰਨੇ ਕਿੰਨੇ ਹਿੱਸੇ ਪੱਤੀਆਂ ਕੀਤੇ ਹੋਣਗੇ, ਕਿਉਂਕਿ ਹੱਥ ਨੇ ਸਾਰੇ ਜਰਬ ਕਰਕੇ ਗੁਣਾ ਮਾਰ ਕੇ ਲੈ ਕੇ ਜਾਂਦੇ ਸੀ ਕਚਹਿਰੀਆਂ 'ਚੋਂ ਆ ਕੇ ਤਹਿਸੀਲਦਾਰਾਂ ਤੋਂ ਹਿੱਸਾ ਪੱਤੀ ਲੈ ਕੇ ਜਾਂਦੇ ਸੀ ਕਿ ਨਹੀਂ? ਇਸ ਗੱਲ ਦੀ ਗਵਾਹੀ ਤੁਸੀਂ ਸਾਰਿਆਂ ਨੇ ਪਿਛਲੀ ਪੋਸਟ ਦੇ ਵਿੱਚ ਭਰੀ ਆ। ਹਰੇਕ ਬੰਦੇ ਨੇ ਕਿਹਾ ਕਿ ਸਾਡੇ ਏਰੀਏ 'ਚ ਹਾਂਜੀ ਐਮਐਲਏ ਲੈਂਦੇ ਆ, ਸਾਡੇ ਏਰੀਏ 'ਚ ਮੈਂ ਕਿ ਤਹਿਸੀਲਦਾਰ ਜਿਹੜੇ ਹੈਗੇ ਆ ਉਹ ਸਾਰੇ ਐਮਐਲਏ ਨੂੰ ਹਿੱਸਾ ਪੱਤੀ ਦਿੰਦੇ ਆ। ਪਹਿਲੀ ਗੱਲ ਤਾਂ ਹੁਣ ਤਹਿਸੀਲਦਾਰਾਂ ਨੂੰ ਨਾ ਸਭ ਤੋਂ ਪਹਿਲਾਂ ਆਪਦੇ ਮਹਿਕਮੇ ਦਾ ਨਾਮ ਬਦਲਣ ਵਾਸਤੇ ਜ਼ਰੂਰ ਕੀ ਆ ਹੁਣ ਹੜਤਾਲ ਕਰਨੀ ਚਾਹੀਦੀ ਹੈ, ਕਿਉਂਕਿ ਤੁਹਾਡੇ ਮਹਿਕਮੇ ਦਾ ਨਾਂ ਹੀ ਮਾਲ ਮਹਿਕਮਾ। ਵੈਸੇ ਪੂਰਾ ਪੰਜਾਬ ਬਾਗੋ ਬਾਗ ਆ, ਤੁਸੀਂ ਬਾਗੋ ਬਾਗ ਹੈਗੇ ਹੋ ਕਿ ਨਹੀਂ ਤੁਸੀਂ ਜ਼ਰੂਰ ਦੱਸ ਦਿਓ। ਪਰ ਮੈਂ ਕਹਿਣਾ ਪਰ ਪੂਰਾ ਬਾਗੋ ਬਾਗ ਹੋਣ ਨੂੰ ਅਜੇ ਜੀ ਨਹੀਂ ਕਰਦਾ, ਕਿਉਂਕਿ ਯੂ ਟਰਨ ਬੜੀ ਛੇਤੀ ਮਾਰ ਲੈਂਦੇ ਆ। 15 ਕੁ ਦਿਨਾਂ ਤੱਕ ਕੀ ਆ ਪਤਾ ਲੱਗੂਗਾ ਵੀ ਕੀ ਫੈਸਲਾ ਕਰਦੇ ਆ। ਕਿਤੇ ਉਹ ਨਾ ਹੋਵੇ ਫਿਰ ਬਾਰੀ ਸਰ ਕੀ ਆ ਸਾਰੇ ਵਾਪਸ ਤੁਰੇ ਆਉਣ ਜਿੱਥੋਂ ਜਿੱਥੋਂ ਬਦਲ ਕੇ ਗਏ ਵੇ ਆ। ਲਿਸਟਾਂ ਤੇ ਨਿਗਾਹ ਰੱਖਿਓ, ਕਿਉਂਕਿ ਨਿਗਾਹ ਤੁਹਾਨੂੰ ਰੱਖਣੀ ਪੈਣੀ ਆ, ਕਿਉਂਕਿ ਚੌਂਕੀਦਾਰ ਚੋਰ ਸੀਗੇ ਜਿਹੜੇ ਸਾਡੇ 94 ਚੁਣੇ ਵੇ ਐਮਐਲਏ ਆ ਨਾ, ਵੈਸੇ ਤਾਂ 95 ਆ, 95 ਚਲੋ ਮੰਨ ਲਿਆ ਜਿਹਨੇ ਐਕਸ਼ਨ ਲਿਆ ਭਗਵੰਤ ਮਾਨ ਨੇ, ਉਹਨੂੰ ਤਾਂ ਹੀ ਸਾਰਾ ਪੰਜਾਬ ਸਾਬਾਸ਼ੀ ਦੇਈ ਜਾਂਦਾ। ਪਰ 94 ਲੋਥਾਂ ਕਿੱਥੇ ਆ? ਕਿਸੇ ਨੇ ਕੋਈ ਕਚਹਿਰੀ ਚੈੱਕ ਕੀਤੀ? ਕਿਸੇ ਨੇ ਜਾ ਕੇ ਬੌੜਿਆ? ਕੋਈ ਬੰਦੇ ਦੀ ਕੋਈ ਵੀਡੀਓ ਨਹੀਂ ਸੁਣੀ। ਜਿਹੜੀ ਵੀਡੀਓ ਸੁਣਦੇ ਆ ਮਾਂ ਦੇ ਪੁੱਤ ਕਾਂਡ ਹੀ ਕਰਦੇ ਆ ਕੋਈ ਨਾ ਕੋਈ। ਵੈਸੇ ਪਤੀੜ ਚੰਗੀ ਪਈ ਆ, ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰਦੇ ਨਾ ਵੀ ਚੋਰ ਦੇ ਪੈਰ ਨਹੀਂ ਹੁੰਦੇ, ਕੋਈ ਤਹਿਸੀਲਦਾਰ ਖੜਾ ਹੋਣਾ, ਸਭ ਨੇ ਸਟੈਂਡ ਛੱਡ ਕੇ, ਇਹਨਾਂ ਦਾ ਪ੍ਰਧਾਨ ਜੀ ਵੀ ਹੁਣ ਤਾਂ ਕਹੀ ਜਾਂਦੇ ਸੀ, ਕਹਿੰਦੇ ਜੀ ਸਾਰਿਆਂ ਨੂੰ ਅਸੀਂ ਕਹਿਤਾ ਸਾਡੀ ਲੋੜ ਹੈਗੀ ਆ ਹੁਣ, ਕਹਿੰਦੇ ਕਿਸਾਨ ਅੰਦੋਲਨ ਚੱਲੀ ਜਾਂਦਾ, ਡੀਸੀ ਦਾ ਸਾਹਿਬ ਸਾਨੂੰ ਕਹਿ ਰਹੇ ਆ, ਇਸ ਕਰਕੇ ਸਾਰੇ ਕੰਮ ਤੇ ਪਰਤੋ। ਪਰਤ ਤਾਂ ਵੈਸੇ ਵੀ ਆਉਣਾ ਸੀ, ਕਿਉਂਕਿ ਤੁਸੀਂ ਪੰਜ ਸੱਤ ਬੰਦੇ ਜਿਹੜੇ ਕਰਪਟ ਸੀਗੇ, ਤੁਸੀਂ ਸਾਰਿਆਂ ਨੇ ਆਪਦਾ ਝੱਗਾ ਚੌੜ ਕਰਾ ਕੇ ਬਹਿ ਗਏ। ਤਾਂ ਹੀ ਕਹਿਣਾ ਮਾੜੇ ਬੰਦੇ ਪਿੱਛੇ ਨਾ ਲੱਗੋ। ਪਰ ਮਸਲਾ ਕੀ ਆ, ਇਹਨਾਂ ਦਾ ਪ੍ਰਧਾਨ ਜਿਹੜਾ ਚੰਨੀ ਸੀ ਸਭ ਤੋਂ ਪਹਿਲਾਂ ਤਾਂ ਫੜੇ ਰਿਸ਼ਵਤ ਦੇ ਕੇਸ 'ਚ ਹੋ ਗਿਆ। ਹੁਣ ਪ੍ਰਧਾਨ ਜਦੋਂ ਫੜਿਆ ਗਿਆ, ਪ੍ਰਧਾਨ ਇਹਦਾ ਕਹਿਣਾ ਵੀ ਮੈਂ ਆਪਦਾ ਖਹਿੜਾ ਛਡਾ ਲਾਂ, ਇਸ ਕਰਕੇ ਦਬਕਾ ਮਾਰਦਾ ਸੀ, ਪਰ ਦਬਕਾ ਕੀ ਆ ਪੁੱਠਾ ਪੈ ਗਿਆ। ਤੇ ਭਗਵੰਤ ਮਾਨ ਜੀ ਹੁਣ ਕਿਤੇ ਯੂ ਟਰਨ ਨਾ ਮਾਰ ਜਿਓ, ਕਿਉਂਕਿ ਕੀਤੀ ਕਰਾਈ ਸਾਰੀ ਖੇਹ 'ਚ ਨਾ ਪਾ ਲਿਓ। ਤੇ 2027 ਤੱਕ ਜਿੰਨੇ ਤਬਾਦਲੇ ਹੋਏ ਆ ਨਾ 235 ਦੇ 35 ਉਸੇ ਥਾਵਾਂ ਤੇ ਲੱਗੇ ਰਹਿਣ ਜਿੱਥੇ ਤੁਸੀਂ ਲਾ ਕੇ ਭੇਜੇ ਆ। ਤੇ ਜੇ ਕਿਤੇ ਕੋਈ ਦਿੱਲੀ ਦੇ ਰਸਤਿਓਂ ਜਾਂ ਵਿੰਗੇ ਟੇਢੇ ਰਾਹ ਤੋਂ ਫਿਰ ਵਾਪਸ ਆਉਣੇ ਸ਼ੁਰੂ ਹੋ ਗਏ, ਜੇ ਇੱਕ ਬੰਦਾ ਵੀ ਵਾਪਸ ਆ ਗਿਆ, ਅਸੀਂ ਉਹਦੇ ਅੱਗੇ ਜ਼ਿਕਰ ਵੀ ਕਰਾਂਗੇ ਆਪਦੇ ਪੇਜ ਦੇ ਉੱਤੇ। ਕਿਤੇ ਉਹ ਨਾ ਹੋਵੇ ਪੈਸੇ ਲੈਣ ਕਰਕੇ ਜਿਹੜੇ ਬਦਲੇ ਸੀ ਕਿਤੇ ਪੈਸੇ ਦੇ ਦੇ ਕੇ ਹੀ ਵਾਪਸ ਆ ਜਾਣ। ਪਰ ਥੋੜ੍ਹੀ ਜਿਹੀ ਤਹਿਸੀਲਦਾਰ ਨਾਲ ਸਿੰਪਥੀ ਕੀ ਇੱਕ ਗੱਲ ਤੇ ਜ਼ਰੂਰ ਬਣਦੀ ਹੈ, ਕਿਉਂਕਿ ਸਭ ਤੋਂ ਵੱਧ ਵਗਾਰਾਂ ਵੀ ਇਸੇ ਮਹਿਕਮੇ ਨੂੰ ਪੈਂਦੀਆਂ ਨੇ। ਕੋਈ ਮਿਨਿਸਟਰ ਨੇ ਆਉਣਾ, ਕਿਸੇ ਹੋਰ ਨੇ ਆਉਣਾ, ਜਿੱਥੇ ਵੀ ਕੋਈ ਪ੍ਰਬੰਧ ਕਰਨਾ ਹੁੰਦਾ, ਸਾਰਾ ਕੀ ਹੈ ਇਸੇ ਮਹਿਕਮੇ ਨੂੰ ਲਾ ਦਿੱਤਾ ਜਾਂਦਾ। ਲਾਇਆ ਕਿਉਂ ਜਾਂਦਾ? ਮਾਲ ਮਹਿਕਮਾ।
ਤੇ ਜਦੋਂ ਕੇਰਾਂ ਜ਼ਮੀਰ ਭ੍ਰਿਸ਼ਟ ਹੋ ਜਾਂਦੀ ਹੈ ਨਾ, ਕਿਉਂਕਿ ਚੋਰੀ ਲੱਖ ਦੀ ਵੀ, ਚੋਰੀ ਕੱਖ ਦੀ ਵੀ, ਤਾਂ ਫਿਰ ਅਗਲੇ ਸੋਚਦੇ ਆ ਵੀ ਜਦੋਂ ਅਸੀਂ ਕੀ ਇਹਨਾਂ ਖਾਤਰ ਕੁਛ ਨਾ ਕੁਛ ਕਰਨਾ, ਫਿਰ ਅਸੀਂ ਕਿਉਂ ਨਾ ਆਪਦੇ ਵਾਸਤੇ ਇਕੱਠੇ ਕਰੀਏ। ਹੁਣ ਥੋੜ੍ਹੀ ਜਿਹੀ ਗੱਲ ਅਸੀਂ ਆਪਦੀ ਵੀ ਕਰ ਲਈਏ। ਹੁਣ ਅਸੀਂ ਗੱਲ ਕਰਦੇ ਹਾਂ ਕਿ ਤਹਿਸੀਲਦਾਰ ਇੱਕ ਰਜਿਸਟਰੀ ਮਗਰ ਰੁਪਈਏ ਲੈਂਦੇ ਆ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, 50-50 ਹਜ਼ਾਰ ਰੁਪਈਆ ਜੇ ਲਿਆ ਜਾਂਦਾ, ਉਹ ਲਿਆ ਕਿਉਂ ਜਾਂਦਾ? ਕਿਉਂਕਿ ਜਿਹੜੇ 2 ਨੰਬਰ ਦਾ ਰੁਪਈਆ ਐਡਜਸਟ ਕਰਦੇ ਆ ਨਾ, ਕਰੋੜ ਰੁਪਏ ਵਾਲੀ ਰਜਿਸਟਰੀ, ਕਲੈਕਟਰ ਰੇਟ ਕੀ ਆ, 10 ਲੱਖ ਹੁੰਦਾ। 10 ਲੱਖ ਇੱਕ ਨੰਬਰ ਸ਼ੋਅ ਕਰਕੇ 90 ਲੱਖ 2 ਨੰਬਰ ਦੀ ਬਲੈਕ ਮਨੀ ਆ ਜਿਹੜੀ, ਉਹ ਐਡਜਸਟ ਕੀਤੀ ਜਾਂਦੀ ਆ। ਤੇ 90 ਲੱਖ ਐਡਜਸਟ ਕਰਨ ਦੇ ਮਸਲੇ 'ਚ ਫਿਰ ਇਹ ਤਹਿਸੀਲਦਾਰ 20-50 ਹਜ਼ਾਰ ਰੁਪਈਆ ਉਹਨਾਂ ਤੋਂ ਲੈਂਦੇ ਆ। ਕਹਿੰਦਾ ਵੀ ਅੱਜ ਜੇ ਕੋਈ ਜ਼ਮੀਨ ਲੈ ਰਿਹਾ ਤਾਂ 99% ਬੰਦੇ ਸਿਰਫ 2 ਨੰਬਰ ਦਾ ਪੈਸਾ ਐਡਜਸਟ ਕਰ ਰਹੇ ਆ। ਉਹਦੇ ਨਾਲ ਮਾਤੜ ਵੀ ਵਿਚਾਰਾ ਰਗੜਿਆ ਜਾਂਦਾ ਜਿਹਨੇ ਇੱਕ ਨੰਬਰ 'ਚ ਕੋਈ ਰਜਿਸਟਰੀ ਕਰਾਉਣੀ ਆ। ਅੱਜ ਕਿਸੇ ਸ਼ਹਿਰ 'ਚ ਚਲੇ ਜਾਈਏ ਨਾ, 1 ਕਰੋੜ ਰੁਪਏ ਤੋਂ ਘੱਟ ਪਲਾਟ ਨਹੀਂ ਮਿਲਦਾ। 20-20 ਹਜ਼ਾਰ ਨੂੰ ਗਜ ਦਾ ਰੇਟ ਹੋਇਆ ਪਿਆ, ਬਠਿੰਡੇ ਦਾ 50-50 ਹਜ਼ਾਰ ਗਜ, ਮਗੇ ਗਜ ਦਾ ਰੇਟ ਹੋਇਆ ਪਿਆ। ਸਾਰੀ ਉਮਰ ਦੀ ਕਮਾਈ ਕਰਕੇ ਜਿਹੜਾ ਸਰਕਾਰੀ ਮੁਲਾਜ਼ਮ ਆ ਨਾ, ਉਹ ਇੱਕ ਪਲਾਟ ਲੈ ਕੇ ਘਰ ਪਾਉਣ ਜੋਗਾ ਵੀ ਹੈ ਨਹੀਂ। ਕਿਸਾਨਾਂ ਵਾਲੇ ਮਸਲੇ ਤੇ ਭਗਵੰਤ ਮਾਨ ਜੀ ਤੁਸੀਂ ਯੂ ਟਰਨ ਲੈ ਲਓ ਤਾਂ ਚੰਗੇ ਰਹੋਗੇ। ਹਾਂ, ਤੁਹਾਡੀ ਇੱਕ ਗੱਲ ਨਾਲ ਅਸੀਂ ਸਹਿਮਤ ਹੈਗੇ ਕਿ ਪੰਜਾਬ ਦਾ ਜਿਹੜਾ ਵਪਾਰ ਆ, ਪੰਜਾਬ ਦੀ ਇਨਵੈਸਟਮੈਂਟ ਆ, ਉਹ ਪ੍ਰਭਾਵਿਤ ਹੋ ਰਹੀ ਆ। ਜਿਹੜਾ ਵੀ ਕੋਈ ਬਿਜ਼ਨਸਮੈਨ ਆ, ਉਹ ਪੰਜਾਬ 'ਚ ਪੈਸਾ ਲਾ ਕੇ ਰਾਜੀ ਨਹੀਂ, ਕਹਿੰਦੇ ਵੀ ਉਹ ਧਰਨੇ ਵਾਲੇ ਕਲਚਰ ਤੋਂ ਸਤਾਏ ਵੇ ਲੋਕ ਨੇ। ਪਰ ਇਹ ਧਰਨੇ ਲਾਉਣੇ ਕਿਉਂ ਪੈਂਦੇ ਆ, ਉਹਦੀ ਜੜ ਤੇ ਵੀ ਕੰਮ ਕਰ ਲਈਏ ਨਾ। ਮੈਂ ਕਹਿੰਦਾ 18 ਦੀ ਲੋੜ ਇਹ ਨਹੀਂ, ਤੁਸੀਂ ਇੱਕ ਗੱਲ ਤੀ ਮਾ ਕੇ ਕੀ ਆ ਲੜਾਈ ਲੜ ਲਓ, ਤੁਸੀਂ ਖੇਤੀ ਨੀਤੀ ਕੀ ਆ ਲਾਗੂ ਕਰਾ ਲਓ। ਜਿਹੜੀ ਨੀਤੀ ਬਣਾਉਂਦਿਆਂ ਨੇ 3 ਸਾਲ ਲਾਤੇ, ਉਦੋਂ ਤਾਂ ਚੁਟਕੀ ਮਾਰ ਕੇ ਐਮਐਸਪੀ ਭਾਵੇਂ ਦਿੰਦੇ ਸੀ, ਪਰ ਮੈਂ ਕਹਿੰਦਾ ਜਿਹੜੀ ਅਸਲ ਖੇਤੀ ਨੀਤੀ ਚਾਹੀਦੀ ਆ, ਉਹ ਪਿੱਛੇ ਜਿਹੇ ਤੇ ਵਿਚਾਰ ਚਰਚਾ ਵੀ ਕਰਾਈ ਗਈ ਸੀ। ਉਹ ਖੇਤੀ ਨੀਤੀ ਲਾਗੂ ਜੇ ਤੁਸੀਂ ਕਰਾਉਣ ਦੇ ਵਿੱਚ ਕਾਮਯਾਬ ਹੋ ਗਏ ਨਾ, ਕਿਸਾਨੀ ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਕੱਲੀ ਖੇਤੀ ਨੀਤੀ ਜਿਹੜੀ ਸਟੇਟ ਲਿਸਟ ਹੈਗੀ ਆ, ਬੜੇ ਲੋਕਾਂ ਨੇ ਕੱਲ੍ਹ ਵਾਲੀ ਪੋਸਟ ਦੇ ਵਿੱਚ ਕਿਸਾਨਾਂ ਵਾਲੀ ਗੱਲ ਦੇ ਉੱਤੇ ਨਾ, ਉਸ ਤੇ ਵੀ ਸੀਐਮ ਮਾਨ, ਭਗਵੰਤ ਮਾਨ ਦੇ ਸਟੈਂਡ ਨੂੰ ਸਹੀ ਦੱਸਿਆ। ਪਰ ਭਗਵੰਤ ਮਾਨ ਜੀ, ਤੁਸੀਂ ਸੀਐਮ ਹੋ ਤੇ ਤੁਹਾਨੂੰ ਤਹੱਮਲ ਕੀ ਆ ਰੱਖਣਾ ਪਊ। ਸਰਕਾਰ ਮਾਂ ਹੁੰਦੀ ਆ ਤੇ ਜਿਹੜੀ ਔਲਾਦ ਹੁੰਦੀ ਆ ਨਾ, ਉਹਨੇ ਤਾਂ ਕੀ ਆ ਮੈਂ ਕਿ ਮੰਗਣੀ ਆ, ਜਦੋਂ ਢਿੱਡ ਨੂੰ ਭੁੱਖ ਲੱਗਦੀ ਆ ਨਾ, ਜਵਾਕ ਤਾਂ ਬਿਲਕਦੇ ਆ। ਤੇ ਜੇ ਮਾਂ ਉਹਨਾਂ ਦੇ ਚਪੇੜੇ ਮਾਰ-ਮਾਰ ਕੇ ਉਹਨਾਂ ਨੂੰ ਚੁੱਪ ਕਰਾਊਗੀ, ਇਹ ਕੰਮ ਸਹੀ ਨਹੀਂ ਹੈਗਾ। ਮਾਂ ਨੂੰ ਤਹੱਮਲ ਰੱਖਣਾ ਪਊ ਤੇ ਲੋਕਤੰਤਰ 'ਚ ਸਰਕਾਰ ਲੋਕਾਂ ਦੀ ਮਾਂ ਹੁੰਦੀ ਆ। ਤੁਹਾਡੇ ਕੋਲੋਂ ਲੋਕਾਂ ਨੂੰ ਆਸ ਜੇ ਹੈਗੀ ਆ ਤਾਂ ਤੁਹਾਨੂੰ ਉਸ ਚੀਜ਼ ਦੇ ਨਾਲ ਸੰਜੀਦਗੀ ਦੇ ਨਾਲ ਕੀ ਆ ਨਿਬੇੜਨਾ ਪਊਗਾ। ਤੇ ਖੇਤੀ ਨੀਤੀ ਦੇ ਵਿੱਚ ਸਾਰੀਆਂ ਮੰਗਾਂ ਹੀ ਵਿੱਚ ਕੀ ਆ ਆ ਜਾਂਦੀਆਂ ਨੇ। ਹੁਣ 18 ਮੰਗਾਂ ਚ ਜੇ ਇੱਕ ਤੇ ਵੀ ਸਹਿਮਤੀ ਨਹੀਂ ਬਣੀ, ਅਸੀਂ ਫੇਰ ਕੀ ਆ ਮੈਂ ਕਹਿਣਾ ਧਰਨੇ ਲਾਉਣ ਦੀ ਮੈਂ ਕਿ ਜਿੰਦਾਬਾਦ ਮੁਰਦਾਬਾਦ ਕਰਨ ਨੂੰ ਤਿਆਰ ਹੋ ਜਾਵਾਂਗੇ। 18 ਤੇ ਸਹਿਮਤੀ ਬਣ ਨਹੀਂ ਸਕਦੀ, ਪਰ 18 ਮੰਗਾਂ ਦਾ ਜਿਹੜਾ ਕਰੱਕਸ ਆ, ਉਹ ਤੁਹਾਡੀ ਖੇਤੀ ਨੀਤੀ ਹੈਗੀ ਆ। ਮੈਂ ਕਹਿਣਾ ਆਉਣ ਵਾਲਾ ਸਮਾਂ ਸਾਂਭਣ ਦੀ ਲੋੜ ਆ, ਜਿਹੜਾ ਲੰਘ ਗਿਆ ਉਹਦੇ ਤੇ ਮਿੱਟੀ ਪਾ ਕੇ ਮੈਂ ਕਹਿਣਾ ਆਉਣ ਵਾਲੀ ਜੀ ਜਨਰੇਸ਼ਨ ਤੇ ਆਉਣ ਵਾਲੀਆਂ ਫਸਲਾਂ ਨੂੰ ਅਸੀਂ ਸਹੀ ਭਾਅ ਲੈਣੇ ਆ ਤੇ ਆਪਦੀ ਖੇਤੀ ਬਚਾਉਣੀ ਆ, ਤਾਂ ਸਾਨੂੰ ਨਵੀਂ ਖੇਤੀ ਨੀਤੀ ਪੰਜਾਬ ਸਰਕਾਰ ਦੇ ਗਲ 'ਚ ਗੂਠਾ ਦੇ ਕੇ ਕੀ ਆ ਬਣਵਾਉਣੀ ਤੇ ਲਾਗੂ ਕਰਾਉਣੀ ਪੈਣੀ ਆ। 3 ਸਾਲ ਗੱਲਾਂ 'ਚ ਕੱਢਤੇ, ਬਾਕੀ ਲੜਾਈ ਮੋਦੀ ਵਾਲੀ ਮੈਂ ਕਹਿਣਾ ਸਰਕਾਰ ਵੀ ਕਿਸਾਨਾਂ ਦੇ ਨਾਲ ਖੜ ਕੇ ਫਿਰ ਦਿੱਲੀ ਕੰਨੀ ਮੂੰਹ ਕਰੇ। ਤੇ ਤੁਸੀਂ ਇਸ ਬਾਰੇ ਕਿਸਾਨਾਂ ਵਾਲੇ ਮਸਲੇ ਤੇ ਕੀ ਓਪੀਨੀਅਨ ਰੱਖਦੇ ਹੋ, ਉਹ ਕਮੈਂਟ ਬਾਕਸ 'ਚ ਦੱਸਿਓ ਜਰੂਰ।